ਮੇਰਾ ਨਾਮ ਅਨਪ੍ਰੀਤ ਹੈ ਸਾਗਰਪੁਰੇ ਦੇ ਰਹਿਣ ਵਾਲੇ ਆ ਸੀ ਇਹ 17 ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਤੇ ਉਹਦਾ ਨਾਮ ਹੈਗਾ ਜੇ ਆਰਬ ਉਹਦਾਂ ਨੂੰ ਅਮਰਜੀਤ ਕਹਿੰਦੇ ਜੀ ਸਕੂਲ ਦਾ ਨਾਮ ਅਮਰਜੀਤ ਜੀ ਉਹਦਾ ਉਮਰ ਉਹਦੀ 13 ਸਾਲ ਜੀ ਭਾਜੀ ਜਾਂਦਾ ਹੁੰਦਾ ਹੀ ਭਾਜੀ ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ ਹਾਂਜੀ ਸਾਰਿਆਂ ਨੂੰ ਪੁੱਛਿਆ ਰਿਸ਼ਤੇਦਾਰ ਵੀ ਖੁੱਦ ਸਾਡੇ ਨਾਲ ਲੱਭਦੇ ਪਏ ਜੀ ਯਾਰਾ ਦੋਸਤ ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ ਠੀਕ ਹੈ ਨਾ ਉਹ ਕੱਲਾ ਹੀ ਖੇਡਦਾ ਹੁੰਦਾ ਸੀ ਬਸ ਐਹੀ ਕਹਿਣਾ ਚਾਹਨੀ ਆ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ ਮੇਰਾ ਨਾਮ ਕੈਪਟਨ ਹੈ ਪਿੰਡ ਮੇਰਾ ਸਾਗਰਪੁਰ ਕਨਵਾ ਰੋਡ ਬਟਾਲਾ ਹੈ ਉਹਦਾ ਨਾਮ ਉਹਦਾ ਦਾ ਘਰ ਚੋਂ ਨੂੰ ਅਰਬ ਵੀ ਕਹਿੰਨੇ ਆ ਤੇ ਨਾਮ ਦਾ ਹੈ ਅਮਰਜੀਤ ਸਕੂਲ ਦਾ ਨਾਮ ਅਮਰਜੀਤ ਹੈ ਹਾਂਜੀ ਉਮਰ ਉਹਦੀ ਹੈਗੀ 13 ਸਾਲ ਇਹ ਹੋ ਗਿਆ ਕੋਈ 17 ਤਰੀਕ ਨੂੰ ਸ਼ਾਮ 5:30 6 ਵਜੇ ਦੇ ਵਿੱਚ ਨਹੀਂ ਨਹੀਂ ਕੋਈ ਇਦਾਂ ਦੇ ਕੋਈ ਗੱਲਬਾਤ ਨਹੀਂ ਹੋਈ ਜਾਂਦਾ ਖੇਡ ਖੁਡ ਕੇ ਆ ਜਾਂਦਾ ਰਿਹਾ ਸੀ ਅੱਗੇ ਹਾਂ ਜਨਰ ਹੈ ਗਿਆ ਫਸਟ ਟਾਈਮ ਜਿਹੜਾ ਮਤਲਬ ਰਾਤ ਬਾਹਰ ਰਿਹਾ ਪਰਦਾ ਹੀ ਪਰ ਸਕੂਲ ਨੂੰ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਇਹ ਉਹਨੇ ਕੱਚੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਅੱਧੀ ਮਾਂ ਵਾਲੀ ਪੈਰੀ ਕੈਂਜੀ ਚੱਪਲ ਨੀਲੇ ਕਲਰ ਦੀ ਜੀਨ ਦੀ ਪੈਂਟ ਪਾਈ ਹੋਈ ਹੈ ਹਾਂਜੀ ਮੋਬਾਈਲ ਮੇਰਾ ਹੈਗਾ 783722171 ਮੈਂ ਫਿਰ ਤੋਂ ਰਿਪੀਟ ਕਰਦਾ 783722171 ਲਾਸਟ ਵਾਰੀ ਇਤਨੀ ਫਿਲਾਹ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ ਕਈ ਕਹਿੰਦੇ ਵੇਖਿਆ ਵਾ ਸਟੇਸ਼ਨ ਤੇ ਕੰਦੇ ਵੇਖਿਆ ਹੋਇਆ ਇੱਕ ਪਲੈਨ ਵੀ ਕੀਤੀ ਹੋਈ ਹੈ ਮੈਂ ਇਹ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਆ ਬਹਿ ਜਾਵੇ